ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਜੀਆਂ ਕੀ ਪਾਵਨ ਪਵਿੱਤਰ ਧੁਰ ਕੀ ਬਾਣੀ ਦਾ ਧਿਆਨ ਧਰ ਕੇ ਖਾਲਸਾ ਜੀ ਮਹਾਰਾਜ ਨੂੰ ਨਮਸਕਾਰ ਕਰੀਏ, ਕਿਉਂਕਿ ਐਸੀ ਪਾਵਨ ਪਵਿੱਤਰ ਬਾਣੀ ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹਦਿਆਂ ਸੁਣਦਿਆਂ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਖਾਲਸਾ ਜੀ ਹਿਰਦੇ ਵਿੱਚ ਜੇ ਪਰਮੇਸ਼ਰ ਦੀ ਖੁਸ਼ੀ ਚਾਹੀਦੀ ਹੈ, ਜੇ ਚਾਹੁੰਦੇ ਹਾਂ ਕਿ ਜਿਹੜਾ ਹਿਰਦਾ ਹੈ ਸਦਾ ਸਦੀਵੀ ਸੁਖੀ ਰਵੇ, ਫਿਰ ਖਾਲਸਾ ਜੀ ਮਹਾਰਾਜ ਜੀਆਂ ਦਾ ਨਾਮ ਸਿਮਰਨਾ ਪਵੇਗਾ, ਫਿਰ ਸਾਨੂੰ ਸੁੱਖ ਪ੍ਰਾਪਤ ਹੋਵੇਗਾ। ਕਿਹੜਾ ਸੁੱਖ? ਸਦੀਵੀ ਸੁੱਖ, ਜਿਹੜਾ ਖਾਲਸਾ ਜੀ ਬੰਦ ਬੰਦ ਕੱਟੇ ਤੇ ਵੀ ਨਹੀਂ ਪਰੇ ਹੋਵੇਗਾ, ਖੋਪਰ ਲੱਥੇ ਤੋਂ ਵੀ ਪਰੇ ਨਹੀਂ ਹੋਵੇਗਾ, ਸੀਸ ਉੱਤੇ ਆਰਾ ਚੱਲਣ ਤੇ ਵੀ ਉਹ ਆਨੰਦ ਖਤਮ ਨਹੀਂ ਹੋਵੇਗਾ, ਦੇਗ ਵਿੱਚ ਉਬਾਲੇ ਜਾਣ ਤੇ ਵੀ ਉਹ ਆਨੰਦ ਖਤਮ ਨਹੀਂ ਹੋਵੇਗਾ, ਰੂੰ ਲਪੇਟ ਕੇ ਅੱਗ ਲਾ ਕੇ ਸਰੀਰ ਨੂੰ ਸਾੜ ਦੇਣਾ, ਸਵਾਹ ਕਰਨ ਤੇ ਵੀ ਖਾਲਸਾ ਜੀ ਉਹ ਆਨੰਦ ਪਰੇ ਨਹੀਂ ਹੋਵੇਗਾ। ਨਿੱਕੇ ਨਿੱਕੇ ਬੱਚਿਆਂ ਦੇ ਟੋਟੇ ਖਾਲਸਾ ਜੀ ਗਲਾਂ ਵਿੱਚ ਹਾਰ ਪਵਾ ਲੈਣੇ, ਫਿਰ ਵੀ ਉਹ ਆਤਮਿਕ ਆਨੰਦ ਪਰੇ ਨਹੀਂ ਹੋਵੇਗਾ। ਉਹ ਆਨੰਦ ਕਿਵੇਂ ਪ੍ਰਾਪਤ ਹੁੰਦਾ? ਵਾਹਿਗੁਰੂ ਜੀਆਂ ਦਾ ਨਾਮ ਸਿਮਰ ਕੇ, ਵਾਹਿਗੁਰੂ ਜੀ ਦੇ ਸਿਮਰ ਦਾ ਨਾਮ ਦਾ ਭਜਨ ਕਰਕੇ, ਸਿਮਰਨ ਕਰਕੇ। ਤੇ ਅਸੀਂ ਜੇ ਕੰਮ ਛੁੱਟ ਗਿਆ ਤਾਂ ਵੀ ਰੋਣ ਲੱਗ ਪਏ, ਦੁੱਖ ਆ ਗਿਆ। ਜੇ ਬੱਚਿਆਂ ਨੇ ਗੱਲ ਨਾ ਸੁਣੀ ਤਾਂ ਵੀ ਦੁੱਖ ਆ ਗਿਆ, ਮਹਾਰਾਜ ਜੀਆਂ ਤੇ ਭਰੋਸਾ ਉੱਠ ਗਿਆ। ਕੋਈ ਹੋਰ ਛੋਟੀ ਮੋਟੀ ਬਿਪਤਾ ਗਲ ਪੈ ਗਈ, ਵਾਹਿਗੁਰੂ ਜੀ ਨੂੰ ਵਿਸਾਰ ਦਿੱਤਾ, ਮਹਾਰਾਜ ਨੂੰ ਭੁੱਲ ਗਏ। ਇੱਥੋਂ ਤੱਕ ਵੀ ਲੋਕ ਕਹਿ ਦਿੰਦੇ, ਜੇ ਸਾਨੂੰ ਆਹ ਵਸਤੂ ਨਾ ਨਾ ਮਿਲੀ ਅਸੀਂ ਤਾਂ ਨਹੀਂ ਗੁਰਦੁਆਰੇ ਜਾਇਆ ਕਰਨਾ, ਅਸੀਂ ਛੱਡ ਦੇਣਾ, ਬਾਣੀ ਪੜ੍ਹਨਾ ਛੱਡ ਦੇਣਾ, ਅੰਮ੍ਰਿਤ ਵੇਲੇ ਜਾਗਣਾ ਉੱਠਣਾ ਬੰਦ ਕਰ ਦੇਣਾ ਜੇ ਸਾਨੂੰ ਨਾ ਮਿਲਿਆ। ਦਾਸ ਕੋਲੇ ਬਹੁਤ ਉਦਾਹਰਨਾਂ ਹਨ। ਦਾਸ ਦੇ ਨਗਰ ਦੇ ਵੀ ਇੱਕ ਪਰਿਵਾਰ ਸੀ ਤੇ ਖਾਲਸਾ ਜੀ ਉਹ ਹਰ ਸੰਗਰਾਂਦ ਉੱਤੇ ਅਖੰਡ ਪਾਠ ਸਾਹਿਬ ਕਰਾਉਂਦੇ ਸੀ। ਬਾਰਾਂ ਅਖੰਡ ਪਾਠ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸਾਲ ਦੇ ਕਰਾਉਣੇ। ਉਹਨਾਂ ਦਾ ਇਹ ਹੀ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਸੀ। ਉਹਨਾਂ ਦੇ ਘਰ ਧੀਆਂ ਸਨ, ਪੁੱਤ ਚਾਹੁੰਦੇ ਸਨ ਵੀ ਮਹਾਰਾਜ ਪੁੱਤ ਬਖਸ਼ ਦੇਣ ਤੇ ਹਰ ਮਹੀਨੇ ਸੰਗਰਾਂਦ ਤੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਣਾ, ਸੰਗਤ ਦੀ ਸੇਵਾ ਕਰਨੀ। ਪਰ ਖਾਲਸਾ ਜੀ ਬਹੁਤ ਸਾਲ ਕਰਾਇਆ, ਛੇ ਸੱਤ ਸਾਲ ਕਰਾਉਂਦੇ ਰਹੇ ਤੇ ਪਰ ਮਹਾਰਾਜ ਨੇ ਉਹ ਜਿਹੜੀ ਬੇਨਤੀ ਪ੍ਰਵਾਨ ਨਾ ਕੀਤੀ, ਪੁੱਤਰ ਮਹਾਰਾਜ ਨੇ ਨਹੀਂ ਦਿੱਤਾ। ਤੇ ਆਖਰ ਇੱਕ ਦਿਨ ਖਾਲਸਾ ਜੀ ਗ੍ਰੰਥੀ ਸਿੰਘਾਂ ਨੇ ਪੁੱਛਿਆ ਕਿ ਪੁੱਛਿਆ ਨਹੀਂ, ਪਾਠ ਆਰੰਭ ਹੀ ਕਰ ਦਿੱਤਾ, ਕਿਉਂਕਿ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਅਖੰਡ ਪਾਠ ਸਾਹਿਬ ਖਾਲਸਾ ਜੀ ਆਰੰਭ ਕਰ ਦਿੱਤਾ ਤੇ ਜਦੋਂ ਪਰਿਵਾਰ ਨੇ ਪੁੱਛਿਆ ਇਹ ਅਖੰਡ ਪਾਠ ਸਾਹਿਬ ਕਿਹਦਾ ਹੈ, ਤੇ ਉਹਨਾਂ ਨੇ ਕਿਹਾ ਮਹਾਰਾਜ ਤੁਹਾਡਾ ਹੀ ਹੈ ਤੇ ਤੁਸੀਂ ਸੇਵਾ ਕਰਦੇ ਹੋ। ਉਹ ਕਹਿੰਦਾ ਅਸੀਂ ਤਾਂ ਤੁਹਾਨੂੰ ਕਿਹਾ ਨਹੀਂ ਰੱਖਣ ਵਾਸਤੇ, ਅਸੀਂ ਤਾਂ ਨਹੀਂ ਪਾਠ ਕਰਾਉਣਾ, ਸਾਨੂੰ ਕਿਹੜਾ ਮਹਾਰਾਜ ਨੇ ਪੁੱਤ ਦਿੱਤਾ ਅਸੀਂ ਜਿਹੜਾ ਪਾਠ ਕਰਾਈਏ।
ਇੱਦਾਂ ਦੇ ਇਹ ਉਹਨਾਂ ਦੇ ਲਫ਼ਜ਼ ਸਨ। ਤੇ ਖਾਲਸਾ ਜੀ ਉਸ ਤੋਂ ਬਾਅਦ ਜਦੋਂ ਇਹ ਇਹਨਾਂ ਨੇ ਪਾਠ ਬੰਦ ਕਰਵਾ ਦਿੱਤੇ, ਫਿਰ ਉਹ ਨਗਰ ਖੇੜੇ ਨੇ ਉਹ ਮਾਇਆ ਦੇ ਕੇ ਪਾਠ ਸੰਪੂਰਨ ਕਰਵਾਇਆ ਸੀ। ਸਤਿਗੁਰਾਂ ਨੂੰ ਛੱਡ ਦਿੱਤਾ, ਬਾਣੀ ਦਾ ਜਾਪ ਕਰਾਉਣੋਂ ਹਟ ਗਏ। ਤੇ ਫਿਰ ਖਾਲਸਾ ਜੀ ਮਹਾਂਪੁਰਸ਼ ਬਾਬਾ ਜੀ ਬਾਬਾ ਪਾਲਾ ਸਿੰਘ ਸਾਹਿਬ ਜੀ ਗਊਆਂ ਵਾਲੇ ਮਹਾਂਪੁਰਸ਼, ਉਹ ਦਾਸ ਦੇ ਨਗਰ ਵਿੱਚੋਂ ਲੰਘਦੇ ਹੁੰਦੇ ਸੀ, ਆਉਂਦੇ ਹੁੰਦੇ ਸੀ ਖਾਲਸਾ ਜੀ ਇੱਥੇ। ਤੇ ਉਹ ਇੱਕ ਵਾਰ ਆ ਕੇ ਬੈਠੇ ਤੇ ਆਸਣ ਲਾਇਆ ਹੋਇਆ ਉਹਨਾਂ ਦਾ, ਬਹੁਤ ਮਹਾਰਾਜ ਦੀ ਕਿਰਪਾ ਸੀ ਉਹਨਾਂ ਦੇ, ਬ੍ਰਹਮ ਗਿਆਨੀ ਮਹਾਂਪੁਰਸ਼ ਸਨ, ਦੂਰ ਅੰਦੇਸ਼ੀ ਵਾਲੇ ਸਨ, ਬਚਨ ਖਾਲਸਾ ਜੀ ਸਿੱਧ ਸੀ ਉਹਨਾਂ ਦੇ, ਜਿਹਨੂੰ ਜੋ ਬਚਨ ਕਰ ਦਿੰਦੇ ਸੀ ਉਹ ਵਾਪਰ ਜਾਂਦਾ ਸੀ। ਤੇ ਚੋਲਾ ਉਹ ਇੱਕੋ ਹੀ ਚੋਲਾ ਗਲ ਉਹਨੂੰ ਧੋ ਲੈਣਾ, ਪਾ ਲੈਣਾ। ਤੇ ਖਾਲਸਾ ਜੀ ਜਦੋਂ ਕਦੇ ਗੁਰੂ ਘਰ ਆਉਣਾ ਤੇ ਆ ਕੇ ਮੰਜਿਆਂ ਤੇ ਨਾ ਸੌਣਾ, ਨਾ ਕੋਈ ਪੱਲੀ ਕੱਪੜਾ ਵਿਛਾਉਣਾ ਥੱਲੇ। ਕਈ ਵਾਰ ਖਾਲਸਾ ਜੀ ਦਾਸ ਨੇ ਇਹਨਾਂ ਅੱਖਾਂ ਨਾਲ ਤੱਕਿਆ, ਅੱਜ ਜਦੋਂ ਹੁਣ ਆ ਜੂਨ ਦੇ ਮਹੀਨੇ ਆ ਜਿਹੜਾ ਚੱਲਦਾ, ਕਿੰਨੀ ਗਰਮੀ ਹੁੰਦੀ ਹੈ, ਅਜੇ ਝੋਨਾ ਲੱਗਣਾ ਹੁੰਦਾ, ਇਸ ਵੇਲੇ ਆਉਂਦੇ ਹੁੰਦੇ ਸੀ ਰਾਤ ਨੂੰ ਖਾਲਸਾ ਜੀ ਢੀਮਾਂ ਤੇ ਪੈਲੀ 'ਚ ਉੱਦਾਂ ਹੀ ਪੈ ਜਾਂਦੇ ਸੀ ਰਾਤ ਸੌਣ। ਇੱਕ ਵੱਡੀ ਢੀਮ ਨੂੰ ਸਿਰ ਥੱਲੇ ਰੱਖ ਲੈਣਾ, ਉਹਦਾ ਸਿਰਹਾਣਾ ਬਣਾ ਲੈਣਾ ਤੇ ਉੱਦਾਂ ਹੀ ਸੌਂ ਜਾਣਾ। ਕਿਸੇ ਨੂੰ ਨਹੀਂ ਸੀ ਪਤਾ ਹੁੰਦਾ ਮਹਾਂਪੁਰਸ਼ ਕਿਹੜੀ ਪੈਲੀ 'ਚ ਸੁੱਤੇ ਆ। ਤੇ ਉਹ ਖਾਲਸਾ ਜੀ ਇੱਕ ਵਾਰ ਮਹਾਂਪੁਰਸ਼ ਬੈਠੇ ਹੋਏ ਤੇ ਉਧਰੋਂ ਉਹ ਮਾਈ ਉਹਨਾਂ ਦੇ ਪਰਿਵਾਰ ਦੀ ਜਿਹੜੀ ਪਾਠ ਕਰਾਉਂਦੀ ਸੀ, ਉਹ ਤੁਰੀ ਆਵੇ, ਕੁਛ ਲਈ ਆਵੇ ਸੰਤਾਂ ਵਾਸਤੇ। ਤੇ ਸੰਤਾਂ ਨੇ ਲੰਮੀ ਬਾਂਹ ਕਰਕੇ ਦੂਰੋਂ ਵੇਖ ਕੇ ਕਹਿ ਦਿੱਤਾ ਸੀ ਵੀ ਸਾਡੇ ਕੋਲ ਨਾ ਆਈਂ ਮਾਈ, ਇੱਥੋਂ ਹੀ ਮੁੜ ਜਾ, ਸਾਡੇ ਕੋਲ ਨਾ ਤੂੰ ਆਈਂ। ਤੇ ਅਸੀਂ ਖਾਲਸਾ ਜੀ ਇਹ ਬਚਨ ਸੁਣੇ ਸਨ ਵੀ ਕੀ ਕਾਰਨ ਵੀ ਇਹ ਬੜਾ ਪਾਠ ਕਰਾਉਂਦੇ ਸੀ ਗੁਰੂ ਘਰ, ਵੀ ਇਹਨਾਂ ਨੂੰ ਇੱਦਾਂ ਕਿਉਂ ਸੰਤਾਂ ਨੇ ਕਿਹਾ। ਜਦੋਂ ਖਾਲਸਾ ਜੀ ਮਾਈ ਨੇ ਮਾਈ ਨੇ ਬਚਨ ਨਾ ਮੰਨਿਆ, ਤੁਰੀ ਆਈ, ਮਹਾਂਪੁਰਸ਼ਾਂ ਨੇ ਇੱਕ ਸੇਵਕ ਨੂੰ ਭੇਜਿਆ, ਜਾਓ ਇਹਨੂੰ ਮਾਈ ਨੂੰ ਮੋੜ ਦਿਓ, ਸਾਡੇ ਮੁਖੋਂ ਕੋਈ ਬਚਨ ਨਿਕਲ ਜਾਵੇਗਾ। ਮਾਈ ਨੂੰ ਮੋੜ ਦਿੱਤਾ। ਫਿਰ ਖਾਲਸਾ ਜੀ ਪਿੰਡ ਦਿਆਂ ਬੰਦਿਆਂ ਨੇ ਪੁੱਛਿਆ, ਮਹਾਰਾਜ ਕੀ ਗੱਲ ਵੀ ਤੁਸੀਂ ਬਾਬਾ ਜੀ ਇਹ ਬਚਨ ਕਿਉਂ ਕੀਤੇ? ਤੇ ਉਸ ਵੇਲੇ ਬਾਬਾ ਪਾਲਾ ਸਿੰਘ ਸਾਹਿਬ ਹੁਣਾਂ ਨੇ ਬਚਨ ਕੀਤਾ ਸੀ ਵੀ ਹੋਰਾਂ ਦੇ ਪੁੱਤ ਮਾਰਦੀ ਫਿਰਦੀ ਆ, ਹੋਰਾਂ ਦੇ ਪੁੱਤ ਮਾਰ ਕੇ ਆਪਣੇ ਘਰ ਪੁੱਤ ਚਾਹੁੰਦੀ। ਉਸ ਦਿਨ ਸਾਰੇ ਪਿੰਡ ਨੂੰ ਪਤਾ ਚੱਲ ਗਿਆ ਸੀ ਵੀ ਇੰਨੇ ਸਮੇਂ ਦੇ ਇਹ ਮਹਾਰਾਜ ਦਾ ਪਾਠ ਕਰਾਉਂਦੇ, ਸਤਿਗੁਰੂ ਇਹਨਾਂ ਨੂੰ ਕਿਉਂ ਨਹੀਂ ਚੀਜ਼ ਦੇ ਰਿਹਾ। ਜਦੋਂ ਹਿਰਦਾ ਖੋਟਾ ਹੋਵੇ ਨਾ ਖਾਲਸਾ ਜੀ, ਫਿਰ ਮਹਾਰਾਜ ਦੇ ਘਰੋਂ ਕਦੇ ਕੁਛ ਨਹੀਂ ਪ੍ਰਾਪਤ ਹੁੰਦਾ, ਜੋ ਮਰਜ਼ੀ ਕਰੀ ਜਾਓ। ਕਿਉਂਕਿ ਇਹ ਗੱਲ ਚੇਤੇ ਰੱਖੋ, ਗੁਰੂ ਨਾਲ ਕਦੇ ਵੀ ਤੁਸੀਂ ਚਤੁਰਾਈ ਨਹੀਂ ਜੇ ਕਰ ਸਕਦੇ। ਗੁਰੂ ਘਟ ਘਟ ਦੀ ਜਾਣਨ ਵਾਲਾ ਹੈ, ਅੰਦਰ ਨੂੰ ਪਛਾਣਨ ਵਾਲਾ ਹੈ, ਉਹ ਸਭ ਕੁਝ ਜਾਣਦਾ ਹੈ। ਉਹਦੇ ਨਾਲ ਤੁਹਾਡੀ ਚਤੁਰਾਈ ਨਹੀਂ ਚੱਲਣੀ। ਉਹ ਤੁਹਾਡੇ ਪਿਛਲੇ ਅਗਲੇ ਸਭ ਕਰਮਾਂ ਨੂੰ ਜਾਣਦਾ, ਸਭ ਜਨਮਾਂ ਦੀ ਖੇਡ ਨੂੰ ਉਹ ਜਾਣਦਾ ਹੈ ਵਾਹਿਗੁਰੂ। ਉਹਦੇ ਅੱਗੇ ਖਾਲਸਾ ਜੀ ਚਤੁਰਾਈ ਸਿਆਣਪ ਨਹੀਂ ਜੇ ਚੱਲਦੀ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਮਹਾਰਾਜ ਕਹਿੰਦੇ ਇੱਕ ਵੀ ਨਹੀਂ ਨਹੀਂ ਨਾਲ ਜਾਂਦੀ, ਭਾਵੇਂ ਬੰਦਾ ਕਿੱਡਾ ਵੀ ਸਿਆਣਾ ਹੋਵੇ, ਹਜ਼ਾਰਾਂ ਹੀ ਉਹਦੇ ਕੋਲ ਲੱਖਾਂ ਹੀ ਸਿਆਣਪਾਂ ਹੋਣ, ਪਰ ਉਹਦੇ ਨਾਲ ਇੱਕ ਨਹੀਂ ਜੇ ਜਾਂਦੀ। ਇਸ ਕਰਕੇ ਨਿਮਰਤਾ ਵਿੱਚ ਰਹਿ ਕੇ ਬਾਣੀ ਦਾ ਜਾਪ ਕਰਨਾ, ਨਿਮਰਤਾ ਵਿੱਚ ਰਹਿ ਕੇ ਸ਼ਹੀਦਾਂ ਨੂੰ ਯਾਦ ਕਰਨਾ, ਨਿਮਰਤਾ ਵਿੱਚ ਰਹਿ ਕੇ ਚੁਪਹਿਰੇ ਕੱਟਣੇ, ਬਾਣੀ ਪੜ੍ਹਨੀ, ਉਹਨਾਂ ਦੀਆਂ ਝੋਲੀਆਂ ਦੇ ਵਿੱਚ ਆਪਣੇ ਆਪ ਆਣ ਕੇ ਫਲ ਪੈ ਜਾਂਦਾ ਖਾਲਸਾ ਜੀ। ਤੇ ਕਈ ਜਿਹੜੇ ਨੇ ਕਰਦੇ ਕੱਖ ਨਹੀਂ, ਕੋਈ ਜਪ ਤਪ ਨਹੀਂ ਕਰਨਾ, ਜੇ ਕਰ ਲਿਆ ਤੇ ਸੁਣਾਈ ਜਾਣਾ। ਜੇ ਕਿਤੇ ਸਵੇਰੇ ਉੱਠ ਕੇ ਬਾਣੀਆਂ ਪੜ੍ਹ ਲਈਆਂ, ਦੋ ਚਾਰ ਘੰਟੇ ਚੌਂਕੜਾ ਲਾ ਲਿਆ ਤੇ ਸਾਰਾ ਦਿਨ ਮਨ ਵਿੱਚ ਚਿਤਵਣੀ ਚੱਲੀ ਜਾਣੀ ਵੀ ਅੱਜ ਤਾਂ ਮੈਂ ਬੜਾ ਪਾਠ ਕੀਤਾ, ਅੱਜ ਤੇ ਮੈਂ ਬੜਾ ਚਿਰ ਚੌਂਕੜਾ ਲਾਇਆ, ਅੱਜ ਤੇ ਮਹਾਰਾਜ ਨੇ ਸੁਣ ਹੀ ਲਈ ਹੋਣੀ ਮੈਨੂੰ, ਮੇਰੇ ਵੱਲ ਹੀ ਨਿਗਾਹ ਹੋਣੀ ਗੁਰੂ ਸਾਹਿਬ ਦੀ, ਸਾਰਾ ਸੰਸਾਰ ਛੱਡ ਕੇ ਮੇਰੇ ਵੱਲ ਹੀ ਮਹਾਰਾਜ ਵੇਖਣ ਡਏ ਹੋਣੇ। ਆਪਣੇ ਹਿਰਦੇ ਵਿੱਚ ਵੀ ਹਉਮੈ ਦਾ ਕਿਣਕਾ ਆਉਣਾ, ਉਹਦੇ ਨਾਲ ਵੀ ਕੁਛ ਨਹੀਂ ਜੇ ਮਿਲਦਾ। ਵਾਹਿਗੁਰੂ ਜੀ ਕੋਲੋਂ ਜੇ ਕੁਛ ਲੈਣਾ ਹੈ ਤੇ ਨਿਮਰਤਾ ਦੇ ਵਿੱਚ ਆ ਜਾਓ ਖਾਲਸਾ ਜੀ। ਨਿਮਰਤਾ ਵਿੱਚ ਆਇਆ ਮਨੁੱਖ ਮਹਾਰਾਜ ਦੇ ਘਰੋਂ ਇੱਕ ਨਹੀਂ ਅਨੇਕਾਂ ਵਸਤੂਆਂ ਲੈ ਜਾਂਦਾ। ਬਹੁਤ ਇਹੋ ਜਿਹੀਆਂ ਸਾਖੀਆਂ ਹਨ। ਕਈ ਵਾਰ ਖਾਲਸਾ ਜੀ ਇੱਕ ਮਹਾਂਪੁਰਸ਼ਾਂ ਦਾ ਮੈਂ ਜੀਵਨ ਵਿੱਚ ਇੱਕ ਸਾਖੀ ਪੜ੍ਹੀ ਸੀ, ਮੈਨੂੰ ਨਾਮ ਉਹਨਾਂ ਦਾ ਵਿਸਰ ਗਿਆ। ਕਹਿੰਦੇ ਕੋਈ ਮਨੁੱਖ ਸੀ, ਉਹਦੇ ਟਰੱਕ ਸੀ ਤੇ ਉਹ ਸਾਰੇ ਹੀ ਕੰਮ ਉਹਦਾ ਠੱਪ ਹੋ ਗਿਆ, ਹੋਰ ਕਿਸੇ ਦਾ ਚੱਲਣ ਲੱਗ ਪਿਆ, ਉਹਦਾ ਬੰਦ ਹੋ ਗਿਆ। ਤੇ ਜਦੋਂ ਨਾ ਉਹ ਕਿਸੇ ਮਹਾਂਪੁਰਸ਼ਾਂ ਦੇ ਕੋਲ ਆਇਆ ਤੇ ਆ ਕੇ ਉਹਨੇ ਬੇਨਤੀ ਕੀਤੀ ਕਿ ਮਹਾਰਾਜ ਮੇਰਾ ਟਰੱਕਾਂ ਦਾ ਕੰਮ ਹੈ ਤੇ ਸਾਰੇ ਹੀ ਖਲੋ ਗਏ ਨੇ, ਤੇ ਕਿਰਪਾ ਕਰੋ ਵੀ ਮੈਂ ਬੜੇ ਸਮੇਂ ਤੋਂ ਪਾਠ ਜਾਪ ਕਰਦਾ ਤੇ ਮੈਨੂੰ ਮਹਾਰਾਜ ਮੇਰਾ ਕੋਈ ਬਰਕਤ ਨਹੀਂ ਮੇਰੇ ਕੰਮ ਵਿੱਚ ਪਈ। ਤੇ ਮਹਾਂਪੁਰਸ਼ ਉਹਨੂੰ ਕਹਿਣ ਲੱਗੇ, ਕਹਿੰਦੇ ਭਲਿਆ ਜੇ ਤੇਰੇ ਮੂੰਹ ਤੇ ਅਸੀਂ ਸੱਚ ਬੋਲ ਦਈਏ ਤੇ ਤੇਰੇ ਕੋਲ ਜਰਿਆ ਨਹੀਂ ਜਾਣਾ। ਤੇ ਮਾਂ ਉਹ ਕਹਿੰਦਾ ਵੀ ਮਹਾਰਾਜ ਵੀ ਇਹੋ ਜਿਹਾ ਤੇ ਕੁਝ ਮੈਂ ਕਰਦਾ ਹੀ ਨਹੀਂ ਜਿਹੜਾ ਮੇਰਾ ਮੈਂ ਕੋਈ ਸ਼ਰਮਿੰਦਾ ਹੋਵਾਂ। ਤੇ ਮਹਾਂਪੁਰਸ਼ ਕਹਿੰਦੇ ਕੀ ਕੀ ਕਰਦਾ ਹੁੰਨਾ? ਕਹਿੰਦਾ ਮਹਾਰਾਜ ਪਿਛਲੇ ਪੰਜਾਂ ਸਾਲਾਂ ਤੋਂ ਨਿਤਨੇਮੀ ਆ, ਸੱਤ ਬਾਣੀਆਂ ਦਾ ਜਾਪ ਕਰਦਾ, ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਾ ਤੇ ਉਹ ਤੋਂ ਬਾਅਦ ਕਹਿੰਦਾ ਮੈਂ ਹੋਰ ਵੀ ਬਹੁਤ ਕੁਝ ਕਰਦਾ। ਤੇ ਮਹਾਂਪੁਰਸ਼ਾਂ ਆ ਸੰਗਤ ਬੈਠੀ ਸੀ, ਮਹਾਂਪੁਰਸ਼ਾਂ ਦੇ ਕੋਲ ਉੱਚੀ ਉੱਚੀ ਦੱਸਣ ਲੱਗ ਪਿਆ। ਜਦੋਂ ਦੱਸਦਾ ਗਿਆ ਦੱਸਦਾ ਗਿਆ, ਮਹਾਰਾਜ ਕਹਿੰਦੇ ਇੰਨਾ ਚਿਰ ਹੋ ਗਿਆ ਤੈਨੂੰ ਸਿਮਰਨ ਅਭਿਆਸ ਕਰਦਿਆਂ, ਬਾਣੀ ਪੜ੍ਹਦਿਆਂ, ਤੇਰੀ ਮਹਾਰਾਜ ਨੇ ਸੁਣੀ ਕਿਉਂ ਨਹੀਂ ਭਾਈ, ਇਹ ਦੱਸ। ਕਹਿੰਦਾ ਮਹਾਰਾਜ ਜੀ ਪਤਾ ਨਹੀਂ ਕਿਉਂ ਮਹਾਰਾਜ ਨੇ ਨਹੀਂ ਸੁਣੀ। ਕਹਿੰਦੇ ਨਾ, ਤੈਨੂੰ ਤੇਰਾ ਸਾਰਾ ਪਤਾ, ਅੰਦਰ ਝਾਤ ਮਾਰ ਤੇ ਸਾਨੂੰ ਵੇਖ ਕੇ ਦੱਸ ਤੇਰੀ ਮਹਾਰਾਜ ਨੇ ਕਿਉਂ ਨਾ ਸੁਣੀ ਹੋਊਗੀ। ਤੇ ਖਾਲਸਾ ਜੀ ਪਹਿਲਾਂ ਤੇ ਦੋ ਚਾਰ ਵਾਰੀ ਅੱਗੋਂ ਜਿੱਦਿਆ ਤੇ ਬਾਅਦ ਵਿੱਚ ਸ਼ਰਮ ਆ ਗਈ, ਕੀ ਦੱਸੇ। ਮਹਾਂਪੁਰਸ਼ ਕਹਿੰਦੇ ਤੂੰ ਦੱਸੇਂਗਾ ਕਿ ਅਸੀਂ ਦੱਸੀਏ? ਤੇ ਕਹਿੰਦਾ ਨਹੀਂ ਮਹਾਰਾਜ ਮੈਂ ਹੀ ਦੱਸ ਦਿੰਦਾ। ਤੇ ਖਾਲਸਾ ਜੀ ਕੀ ਦੱਸਦਾ? ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਵੀ ਮੇਰਾ ਇੱਕ ਭਰਾ ਹੈ ਤੇ ਮੇਰਾ ਕੰਮਕਾਜ ਤੇ ਬਹੁਤ ਜ਼ਿਆਦਾ ਸੀ ਤੇ ਉਹ ਗਰੀਬੜਾ ਰਹਿ ਗਿਆ, ਉਹਦੇ ਕੋਲੇ ਨਾ ਡੇਢ ਕੁ ਕਿੱਲਾ ਜ਼ਮੀਨ ਹੈ ਤੇ ਮੈਂ ਚਾਹੁੰਦਾ ਵਾਂ ਉਹ ਜਿਹੜਾ ਡੇਢ ਕਿੱਲਾ ਉਹ ਵੀ ਮੈਨੂੰ ਮਿਲ ਜਾਵੇ, ਕਿਉਂਕਿ ਉਹ ਸੜਕ ਤੇ ਆ ਗਿਆ ਤੇ ਉਹਨੇ ਮੇਰੇ ਤੋਂ ਜ਼ਿਆਦਾ ਅਮੀਰ ਹੋ ਜਾਣਾ।
ਖਾਲਸਾ ਜੀ ਵੇਖੋ, ਮਾੜੀ ਚਿਤਵਣੀ ਸੀ, ਕਿਸੇ ਦਾ ਧਨ ਖੋਹਣ ਦੀ ਚਿਤਵਣੀ ਸੀ, ਤਾਂ ਵੀ ਉਸ ਮਨੁੱਖ ਦਾ ਨਿਤਨੇਮ ਅਭਿਆਸ ਕਈ ਕੁਝ ਚੱਲਦਾ ਸੀ, ਮਾੜੀ ਚਿਤਵਣੀ ਕਰਕੇ ਉਹਦਾ ਉਹ ਕੰਮ ਨਹੀਂ ਸੀ ਚੱਲਦਾ। ਤੇ ਮਹਾਂਪੁਰਸ਼ ਕਹਿਣ ਲੱਗੇ, ਅੱਜ ਤੂੰ ਇਹ ਚਿਤਵਣੀ ਛੱਡ ਦੇਂਗਾ? ਜੇ ਤੂੰ ਉਹ ਚਿਤਵਣੀ ਆਪਣੇ ਭਰਾ ਦੀ ਛੱਡ ਦੇਵੇਂ ਤੇ ਤੂੰ ਇਹ ਚਿਤਵਣੀ ਕਰੇ ਕਿ ਅੱਜ ਤੋਂ ਬਾਅਦ ਜਿਹੜਾ ਮੈਨੂੰ ਮੁਨਾਫਾ ਹੋਵੇਗਾ ਉਹਦੇ ਵਿੱਚੋਂ ਮੈਂ ਦਸਵਾਂ ਹਿੱਸਾ ਕੱਢ ਕੇ ਗਰੀਬ ਗੁਰਬਿਆਂ ਦੀ ਸੇਵਾ ਕਰੂੰਗਾ, ਤੇ ਫਿਰ ਤੇਰਾ ਕੰਮ ਚਲਾ ਦਿੰਦੇ। ਉਹਨੇ ਬੇਨਤੀ ਕੀਤੀ, ਮਹਾਰਾਜ ਚਲਾ ਦਿਓ। ਤੇ ਕਹਿੰਦੇ ਨੇ ਖਾਲਸਾ ਜੀ, ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੋਈ ਸੀ, ਉਸੇ ਮਹੀਨੇ ਦੇ ਵਿੱਚ ਹੀ ਜਿਹੜੇ ਟਰੱਕ ਸੀ ਚੱਲਣ ਲੱਗ ਪਏ ਸੀ, ਕੰਮ ਮਿਲਣ ਲੱਗ ਪਿਆ ਸੀ, ਟੈਂਡਰ ਉਹਦੇ ਪਾਸ ਹੋ ਗਏ ਸੀ, ਕਈ ਪ੍ਰਕਾਰ ਦਾ ਉਹਨੂੰ ਕੰਮ ਮਿਲ ਗਿਆ। ਸੋ ਜਦੋਂ ਮਨ ਵਿੱਚ ਮਾੜੀ ਚਿਤਵਣੀ ਹੋਵੇ, ਮਾੜਾ ਚਿਤਵੀਏ ਖਾਲਸਾ ਜੀ, ਫਿਰ ਭਲਾ ਨਹੀਂ ਹੁੰਦਾ, ਫਿਰ ਦੁੱਖ ਵਿੱਚ ਹਿਰਦਾ ਸੜਿਆ ਰਹਿੰਦਾ ਤੇ ਕੰਮਕਾਜ ਵੀ ਕੋਈ ਨਹੀਂ ਚੱਲਦਾ ਤੇ ਘਰ ਵਿੱਚ ਕਲਾ ਵੀ ਇਸੇ ਕਰਕੇ ਪੈਂਦੀ ਆ। ਇਸ ਕਰਕੇ ਮਹਾਰਾਜ ਕਹਿੰਦੇ, ਪਰ ਕਾ ਬੁਰਾ ਨਾ ਰਾਖੋ ਚੀਤ, ਕਿਸੇ ਪਰਾਏ ਜੀਵ ਦਾ ਬੁਰਾ ਨਾ ਆਪਣੇ ਮਨ ਵਿੱਚ ਚਿਤਵੋ, ਆਪਣੇ ਮਨ ਵਿੱਚ ਨਾ ਸੋਚੋ ਫਲਾਣੇ ਦਾ ਆਹ ਹੋ ਜਾਵੇ, ਫਲਾਣੇ ਦਾ ਉਹ ਹੋ ਜਾਵੇ, ਇਹ ਚੀਜ਼ ਨਾ ਸੋਚੋ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮਹਾਰਾਜ ਕਹਿੰਦੇ, ਉਹ ਮੇਰੇ ਮਿੱਤਰਾ, ਤੈਨੂੰ ਕਦੇ ਦੁੱਖ ਨਹੀਂ ਵਿਆਪੇਗਾ ਜਦੋਂ ਤੂੰ ਲੋਕਾਂ ਦਾ ਭਲਾ ਸੋਚਣ ਲੱਗ ਪਵੇਂਗਾ। ਪਰ ਲੋਕਾਂ ਦਾ ਜਿਹੜਾ ਮਾੜਾ ਚਿਤਵਣਾ ਛੱਡ ਦੇ ਤੇ ਤੈਨੂੰ ਕਦੇ ਦੁੱਖ ਨਹੀਂ ਆਵੇਗਾ। ਤੇ ਅਸੀਂ ਦੁਖੀ ਇਸੇ ਕਰਕੇ ਹਾਂ ਖਾਲਸਾ ਜੀ, ਅਸੀਂ ਸਵੇਰੇ ਉੱਠਣ ਤੋਂ ਲੈ ਕੇ ਸ਼ਾਮ ਨੂੰ ਸੌਣ ਤੱਕ, ਇੱਥੋਂ ਤੱਕ ਕਿ ਸੁਪਨਿਆਂ ਵਿੱਚ ਵੀ ਲੋਕਾਂ ਦਾ ਬੁਰਾ ਕਰਦੇ ਹਾਂ, ਮਾੜਾ ਕਰਦੇ ਫਿਰਦੇ ਹਾਂ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਹਨ ਵੀ ਉਠੰਦਿਆਂ, ਬਿਹੰਦਿਆਂ, ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ। ਉਹ ਵਾਹਿਗੁਰੂ ਜੀ ਦਾ ਨਾਮ ਧਿਆਈਏ, ਜਿਸ ਵਾਹਿਗੁਰੂ ਜੀ ਦੇ ਘਰੋਂ ਸਾਰੀਆਂ ਦਾਤਾਂ ਮਿਲਦੀਆਂ ਹਨ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਵਾਹਿਗੁਰੂ ਸੱਚੇ ਪਾਤਸ਼ਾਹ ਜਿਹਨੂੰ ਦਿੰਦਾ ਹੈ ਉਹਨੂੰ ਪ੍ਰਾਪਤ ਹੁੰਦੀਆਂ ਹਨ। ਦੇਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਜਿਹੜੇ ਲੈਣ ਵਾਲੇ ਹਨ ਦਾਤਾਂ ਉਹ ਥੱਕ ਜਾਂਦੇ, ਦੇਣ ਵਾਲਾ ਵਾਹਿਗੁਰੂ ਜੁਗਾ ਜੁਗੰਤਰਾਂ ਤੋਂ ਦਿੰਦਾ ਆ ਰਿਹਾ ਸਾਰਿਆਂ ਜੀਵਾਂ ਨੂੰ ਖਾਲਸਾ ਜੀ। ਸੋ ਇਸ ਕਰਕੇ ਜਿਹੜੇ ਗੁਰੂ ਕੇ ਪਿਆਰੇ ਹਨ ਉਹ ਨਾਮ ਜਪਦੇ, ਉਹ ਬਾਣੀ ਪੜ੍ਹਦੇ, ਉਹ ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ ਖੇਡਾਂ ਨੂੰ ਜਾਣਦੇ। ਜਿਹੜੇ ਬਾਣੀ ਨਹੀਂ ਪੜ੍ਹਦੇ ਤੇ ਅੰਦਰੋਂ ਖਾਲਸਾ ਜੀ ਖੋਟ ਵੀ ਨਹੀਂ ਛੱਡਦੇ, ਬਾਣੀ ਵੀ ਨਹੀਂ ਪੜ੍ਹਦੇ, ਉਹਨਾਂ ਦਾ ਭਲਾ ਕਿਵੇਂ ਹੋਵੇਗਾ? ਸੋ ਇਸ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਦੇ ਘਰੋਂ ਜੋ ਲੈਣਾ ਹੈ, ਕੋਈ ਵੀ ਦੁੱਖ ਤਕਲੀਫ ਹੋਵੇ ਖਾਲਸਾ ਜੀ, ਗੁਰ ਮੰਤਰ ਵੱਡੀ ਦਾਤ ਹੈ। ਜਿਹਦੇ ਘਰ ਗਰੀਬੀ ਹੈ, ਜਿਹਦੇ ਕੰਮ ਨਹੀਂ ਚੱਲਦੇ, ਕੋਈ ਕੰਮ ਕਾਜ ਨਹੀਂ ਮਿਲਦਾ, ਕੋਈ ਦੁੱਖ ਹੈ, ਤਕਲੀਫਾਂ ਹਨ, ਦੇਹ ਅਰੋਗਤਾ ਰੋਗ ਹੈ, ਦੇਹ ਨੂੰ ਚੰਬੜਿਆ ਹੋਇਆ, ਦੇਹ ਅਰੋਗਤਾ ਚਾਹੀਦੀ ਹੈ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਕਾਰਜ ਹੈ, ਤੇ ਖਾਲਸਾ ਜੀ ਸਭ ਤੋਂ ਵੱਡੀ ਗੱਲ ਹੈ ਉਹ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਢਾਈ ਘੰਟੇ ਵਾਹਿਗੁਰੂ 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 ਇਹ ਜਾਪ ਨੂੰ ਜਪਣ ਲੱਗ ਪਵੇ, ਉਹਨੂੰ ਥੋੜ੍ਹਿਆਂ ਦਿਨਾਂ ਵਿੱਚ ਪਤਾ ਲੱਗ ਜਾਵੇਗਾ ਵੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਕਿੱਡੀ ਬਰਕਤ ਹੈ।
ਪਰ ਕਰਦਾ ਹੀ ਕੋਈ ਨਹੀਂ। ਕਿਸੇ ਨੂੰ ਕਹਿ ਦਈਏ ਢਾਈ ਘੰਟੇ ਸਿਮਰਨ ਕਰੋ, ਅੱਗੋਂ ਸੁਣਾ ਦਿੰਦੇ ਸਾਡੇ ਕੋਲ ਬਾਬਾ ਜੀ ਟਾਈਮ ਕਿੱਥੇ। ਜੇ ਤੁਹਾਡੇ ਕੋਲ ਟਾਈਮ ਨਹੀਂ ਤੇ ਰੱਬ ਕੋਲ ਵੀ ਤੁਹਾਡੇ ਵਾਸਤੇ ਕੋਈ ਟਾਈਮ ਨਹੀਂ। ਸੋ ਇਸ ਕਰਕੇ ਗੁਰੂ ਮਹਾਰਾਜ ਕੋਲੋਂ ਜੇ ਦਾਤਾਂ ਲੈਣੀਆਂ ਤੇ ਸਮਾਂ ਕੱਢਣਾ ਪਵੇਗਾ, ਉਹ ਸਮੇਂ ਦੇ ਕਰਕੇ ਹੀ ਤੁਹਾਨੂੰ ਸਫਲਤਾ ਪ੍ਰਾਪਤ ਹੋਵੇਗੀ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਮਹਾਰਾਜ ਦੀ ਕਿਰਪਾ ਸਦਕਾ ਜੋ ਆਈ। ਮਹਾਰਾਜ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਧੰਨ ਭਾਈ ਮਣੀ ਸਿੰਘ ਸਾਹਿਬ, ਧੰਨ ਭਾਈ ਤਾਰੂ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਆਓ ਖਾਲਸਾ ਜੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਹੈ ਵੀ ਦਾਸ ਨੇ ਵੀ ਜਦੋਂ ਸੁਣੀ ਤੇ ਮੈਨੂੰ ਵੀ ਖਾਲਸਾ ਜੀ ਬੜਾ ਫੀਲ ਜਿਹਾ ਹੋਇਆ ਵੀ ਇਦਾਂ ਕਿਵੇਂ ਮਹਾਰਾਜ ਦੀ ਕੋਈ ਖੇਡ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵਰਤਾ ਸਕਦੇ ਆ ਵੀ, ਕਿਉਂਕਿ ਗੁਰੂ ਸਾਹਿਬ ਦੇ ਘਰ ਤੇ ਸਾਰੀਆਂ ਦਾਤਾਂ ਜਦੋਂ ਸੁਣਦੇ ਆ ਹੈਰਾਨਗੀ ਵੀ ਹੁੰਦੀ, ਕਿਉਂਕਿ ਮਹਾਰਾਜ ਉਹ ਕਰ ਸਕਦੇ ਆ ਜੋ ਕੋਈ ਸੋਚ ਨਹੀਂ ਸਕਦਾ। ਖਾਲਸਾ ਜੀ ਭੈਣ ਨੇ ਹੱਡਬੀਤੀ ਸੁਣਾਈ ਹੈ ਕਿ ਮੇਰੇ ਵਿਆਹ ਨੂੰ ਤੇ ਕਾਫੀ ਸਮਾਂ ਹੋ ਗਿਆ, ਮੇਰੇ ਬੱਚੇ ਨੇ, ਪਰ ਮੇਰਾ ਇੱਕ ਇਕੱਲਾ ਇਕੱਲਾ ਭਰਾ ਹੈ ਤੇ ਉਹਦਾ ਅਸੀਂ ਵਿਆਹ ਕੀਤਾ ਸੀ। ਤੇ ਕਹਿੰਦੇ ਜਦੋਂ ਅਸੀਂ ਕੁਆਰੇ ਸਾਂ, ਪੜ੍ਹਦੇ ਹੁੰਦੇ ਸਾਂ, ਤੇ ਉਸ ਵੇਲੇ ਇੱਕ ਜੋਗੀ ਨੇ ਨਾ ਮੇਰੇ ਭਰਾ ਵੱਲ ਵੇਖ ਕੇ ਤੇ ਮੇਰੀ ਮਾਤਾ ਨੂੰ ਆਖਿਆ ਸੀ ਵੀ ਇਹਦੇ ਘਰ ਕਦੇ ਮਤਲਬ ਟੀਵੀ ਨਹੀਂ ਵੱਸ ਸਕਦਾ, ਇਹਦਾ ਪਰਿਵਾਰ ਨਹੀਂ ਵੱਸ ਸਕਦਾ। ਤੇ ਮੇਰੀ ਮਾਤਾ ਨੇ ਉਹਨੂੰ ਬੜੀਆਂ ਗਾਲਾਂ ਜੋਗੀ ਨੂੰ ਕੱਢੀਆਂ। ਫਿਰ ਇੱਕ ਦੋ ਵਾਰ ਫੇਰ ਕੋਈ ਜੋਗੀ ਆਇਆ, ਉਹਨੇ ਵੀ ਇਹੀ ਗੱਲ ਕਹੀ। ਫਿਰ ਸਾਡੇ ਨਾਲ ਮਾਮਾ ਜੀ ਉਹ ਬੜੇ ਪੰਡਤਾਂ ਨਾਲ ਬੜੀ ਉਹਦੀ ਯਾਰੀ ਆ ਤੇ ਉਹ ਸਾਨੂੰ ਕਹਿੰਦੇ ਟੇਵਾ ਵਿਖਾਈਏ, ਤੇ ਟੇਵਾ ਵਿਖਾਇਆ ਤੇ ਉਹਨੇ ਪੰਡਤ ਨੇ ਵੀ ਇਹੀ ਗੱਲ ਆਖੀ ਆ ਵੀ ਇਹਦਾ ਜਿਹੜਾ ਇਹਦਾ ਪਰਿਵਾਰ ਨਹੀਂ ਵਸਣਾ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਹੋਈ, ਚਲੋ ਇੱਕ ਰਿਸ਼ਤਾ ਹੋਇਆ, ਕੁੜੀ ਦੇ ਨਾਲ ਵਿਆਹ ਹੋਇਆ। ਫਿਰ ਉਸ ਤੋਂ ਬਾਅਦ ਚਾਰ ਕੁ ਮਹੀਨੇ ਬੀਤੇ ਸਨ ਵਿਆਹ ਨੂੰ ਤੇ ਖਾਲਸਾ ਜੀ ਉਹ ਜਿਹੜੀ ਬੀਬੀ ਸੀ ਉਹ ਆਪਣੇ ਆਪ ਹੀ ਨਾ ਕੋਈ ਗੱਲ ਨਾ ਕੋਈ ਬਾਤ, ਆਪਣੇ ਆਪ ਹੀ ਘਰੋਂ ਚਲੀ ਗਈ। ਅਸੀਂ ਘਰ ਕੋਈ ਵੀ ਨਹੀਂ ਸਾਂ, ਮੇਰੀ ਮੰਮੀ ਜਿਹੜੇ ਉਹ ਮੇਰੇ ਕੋਲੇ ਆਏ ਹੋਏ ਸੀ ਤੇ ਮੇਰਾ ਭਰਾ ਹੀ ਪਿੱਛੇ ਇਕੱਲਾ ਸੀ ਜਾਂ ਉਹ ਘਰ ਵਾਲੀ ਉਹਦੀ। ਤੇ ਮੇਰਾ ਭਰਾ ਜਿਹੜਾ ਉਹ ਕੰਮਕਾਜ ਕਰਦਾ, ਦੁੱਧ ਇਕੱਠਾ ਕਰਦਾ ਤੇ ਡੇਅਰੀ ਹੈ ਉਹਦੀ, ਉਹ ਦੁੱਧ ਇਕੱਠਾ ਕਰਨ ਗਿਆ ਸੀ, ਪਿੱਛੋਂ ਚਲੀ ਗਈ ਤੇ ਆਪਣੇ ਪੇਕੇ ਜਾ ਕੇ ਕਹਿੰਦੀ ਵੀ ਮੈਂ ਉੱਥੇ ਨਹੀਂ ਰਹਿਣਾ। ਬੜਾ ਪੁੱਛਿਆ, ਬੜਾ ਸਭ ਕੁਝ ਹੋਇਆ, ਉਹਨਾਂ ਨੇ ਸਾਨੂੰ ਪੁਲਿਸ ਵੀ ਪਵਾਈ, ਪਰ ਉਹਨਾਂ ਨੇ ਪੁਲਿਸ ਨੇ ਵੀ ਕਿਹਾ ਵੀ ਕੀ ਕਾਰਨ ਕੁੜੀ ਨੂੰ ਕਿਉਂ ਤੁਸੀਂ ਡਰਾਇਆ, ਕੀ ਹੋਇਆ ਵੀ ਉਹ ਕਿਉਂ ਨਹੀਂ ਵਸਣਾ ਚਾਹੁੰਦੀ। ਉਹ ਕੁੜੀ ਕਹਿੰਦੀ ਮੈਨੂੰ ਇਹਨਾਂ ਨੇ ਕੁਝ ਨਹੀਂ ਕਿਹਾ, ਪਰ ਮੈਂ ਇੱਥੇ ਨਹੀਂ ਰਹਿਣਾ। ਬੜਾ ਉਹ ਵੀ ਚਲੋ ਚੱਲਿਆ, ਦੁੱਖ ਭੋਗਿਆ ਉਹਦੇ ਵਿੱਚ ਵੀ। ਉਸ ਤੋਂ ਬਾਅਦ ਕਹਿੰਦੇ ਡੇਢ ਕੁ ਸਾਲ ਬਾਅਦ ਭੈਣ ਕਹਿੰਦੀ ਫਿਰ ਅਸੀਂ ਭਰਾ ਦਾ ਰਿਸ਼ਤਾ ਕੀਤਾ, ਉਹਦਾ ਤਲਾਕ ਹੋ ਗਿਆ, ਫਿਰ ਇੱਕ ਰਿਸ਼ਤਾ ਕੀਤਾ। ਉਹ ਜਿਹੜੀ ਜਿੱਥੇ ਰਿਸ਼ਤਾ ਕੀਤਾ ਖਾਲਸਾ ਜੀ, ਉਹ ਵੀ ਜਿਹੜੀ ਬੀਬੀ ਸੀ ਉਹ ਪਹਿਲਾਂ ਕਿਤੇ ਉਹ ਕਿਤੇ ਛੱਡੀ ਹੋਈ ਸੀ, ਉਹਦਾ ਪਰਿਵਾਰ ਉਹ ਚੰਗਾ ਨਹੀਂ ਸੀ, ਉਹ ਵੀ ਪੇਕੇ ਪਰਿਵਾਰ ਬੈਠੀ ਸੀ ਤੇ ਉਹਦੇ ਨਾਲ ਰਿਸ਼ਤਾ ਭਰਾ ਦਾ ਕਰ ਦਿੱਤਾ। ਚਾਰ ਪੰਜ ਮਹੀਨੇ ਬੀਤੇ ਤੇ ਖਾਲਸਾ ਜੀ ਉਹਨੇ ਵੀ ਵਾਹਿਗੁਰੂ ਜਾਣੇ ਕੀ ਖੇਡ ਬਣੀ, ਸਾਨੂੰ ਉਹਦੇ ਬਾਰੇ ਕਹਿੰਦੀ ਨਹੀਂ ਪਤਾ, ਉਹ ਵੀ ਨਹੀਂ ਰਹੀ।
ਤਿੰਨ ਵਿਆਹ ਭਰਾ ਦੇ ਕੀਤੇ ਪਰ ਕੋਈ ਵੀ ਸਿਰੇ ਨਾ ਲੱਗਾ। ਤੇ ਉਹ ਤੋਂ ਬਾਅਦ ਭੈਣ ਕਹਿੰਦੀ ਵੀ ਅਸੀਂ ਆਖਿਆ ਵੀ ਹੁਣ ਇਹਦਾ ਵਿਆਹ ਨਹੀਂ ਕਰਨਾ, ਛੱਡੋ। ਪਰ ਖਾਲਸਾ ਜੀ, ਮਾਂ ਦੇ ਹਿਰਦੇ ਨੂੰ ਹੁੰਦਾ ਕਿ ਮੇਰੇ ਘਰ ਨਹੁੰ ਆਵੇ, ਮੈਂ ਵੀ ਪੋਤਰੇ ਤੇ ਪੋਤਰੀਆਂ ਦੇ ਵੱਲ ਵੇਖਾਂ, ਖੇਡਾਂ, ਕਿਉਂਕਿ ਹਰ ਇੱਕ ਬੰਦੇ ਦਾ ਇਹ ਸੁਪਨਾ ਹੈ ਖਾਲਸਾ ਜੀ ਕਿ ਪਰਿਵਾਰ ਵਧੇ ਫੁੱਲੇ, ਉਹਦੇ ਵਿੱਚ ਰਹੀਏ, ਕਿਉਂਕਿ ਗ੍ਰਸਤੀ ਦੇ ਘਰ ਇਹੀ ਚੀਜ਼ਾਂ ਦੀ ਲੋੜ ਹੈ, ਪੁੱਤ ਦੀ, ਦੁੱਧ ਦੀ ਤੇ ਧਨ ਦੀ। ਸੋ ਇਸ ਕਰਕੇ ਬਾਬਾ ਜੀ, ਬਾਬਾ ਧੰਨਾ ਸਾਹਿਬ ਜੀ ਨੇ ਵੀ ਮੰਗਣਾ ਕੀਤਾ ਨਾ, ਦਾਲ ਸੀਧਾ ਮੰਗੋ ਘੀਓ ਹਮਰਾ ਖੁਸ਼ੀ ਕਰੇ ਨਿਤ ਜੀਓ, ਪਨੀਆ ਸਾਧਨ ਨੀਕਾ ਅਨਾਜ ਮੰਗੋ ਸਤ ਸੀ ਕਾ, ਗਊ ਭੈਂਸ ਮੰਗੋ ਲਾਵੇਰੀ, ਇੱਕ ਚਾਦਰ ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਇਹ ਬਚਨ ਮਹਾਰਾਜ ਦੀ ਬਾਣੀ ਦੇ। ਤੇ ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਵਿੱਚੋਂ ਦਾਸ ਵਿਸਰ ਵੀ ਗਿਆ, ਜੇ ਗਲਤ ਹੋਵੇ ਭਾਈ ਉਹਦੇ ਵਾਸਤੇ ਮਾਫੀ, ਕਈ ਵਾਰ ਸ਼ਬਦ ਇੱਧਰ ਉੱਧਰ ਹੋ ਜਾਂਦੇ। ਸੋ ਖਾਲਸਾ ਜੀ, ਮਹਾਰਾਜ ਨੇ ਤੇ ਇਹ ਖੇਡਾਂ ਸਾਨੂੰ ਮੰਗਣ ਵਾਸਤੇ ਵੀ ਦਿੱਤੀਆਂ ਹਨ। ਤੇ ਮਹਾਰਾਜ ਕਲਗੀ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਵੀ ਹੈ ਕਿ ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭ ਕੇਹੁ, ਕਿ ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇਹ, ਧਨ ਮੰਗਿਆ ਲక్ష్ਮੀ ਮੰਗੀ ਤੇ ਪੁੱਤਰ ਮੰਗਿਆ। ਸੋ ਖਾਲਸਾ ਜੀ, ਇਹ ਮਹਾਰਾਜ ਨੇ ਸਾਨੂੰ ਦਾਤਾਂ ਮੰਗਣ ਵਾਸਤੇ ਵੀ ਕਹੀਆਂ। ਚਾਰ ਪਦਾਰਥ ਜੇ ਕੋ ਮੰਗੈ ਸਾਰ ਜਨਾ ਕੀ ਸੇਵਾ ਲਾਗੈ। ਸੋ ਆਪਾਂ ਮੰਗ ਸਕਦੇ ਹਾਂ ਮਹਾਰਾਜ ਦੇ ਘਰੋਂ। ਕਹਿੰਦੇ ਵੀ ਇੱਦਾਂ ਜਦੋਂ ਹੁਣ ਸਾਡੇ ਘਰ ਵਿੱਚ ਇਹ ਬਿਪਤਾ ਪਈ, ਸਾਡੀ ਮਾਤਾ ਨੇ ਬੜਾ ਕੁਝ ਕੀਤਾ, ਸਾਡੇ ਮਾਮੇ ਕਈ ਜਗ੍ਹਾ ਉਹਨੂੰ ਝਾੜੂ ਫੂੰਜਾ ਕਰਾਉਂਦੇ ਫਿਰਨਗੇ ਉਹਦਾ, ਪਰ ਕੋਈ ਹੱਲ ਨਹੀਂ ਹੋਇਆ। ਕਹਿੰਦੇ ਉਸ ਤੋਂ ਬਾਅਦ ਨਾ ਮਹਾਰਾਜ ਦੀ ਕੋਈ ਖੁਸ਼ੀ ਸੀ ਸਾਡੇ ਤੇ। ਭੈਣ ਕਹਿੰਦੀ ਵੀ ਜਿਹੜਾ ਮੇਰਾ ਘਰ ਵਾਲਾ ਉਹ ਮਹਾਰਾਜ ਦੀ ਕਿਰਪਾ ਨਾਲ ਬੜਾ ਸਾਊ ਸੁਭਾਅ ਦਾ, ਸਾਧੂ ਸੁਭਾਅ ਦਾ ਤੇ ਬਾਣੀ ਪੜ੍ਹਨ ਵਾਲਾ। ਤੇ ਉਹਨੇ ਅੰਮ੍ਰਿਤ ਵੇਲੇ ਦੋ ਵਜੇ ਉੱਠ ਪੈਣਾ, ਛੇ ਵਜੇ ਤੱਕ ਬਾਣੀ ਪੜ੍ਹਨੀ, ਉਸ ਤੋਂ ਬਾਅਦ ਕੰਮ ਤੇ ਚਲੇ ਜਾਣਾ। ਸ਼ਾਮਾਂ ਨੂੰ ਆ ਕੇ ਵੀ ਦੋ ਤਿੰਨ ਘੰਟੇ ਬਾਣੀ ਪੜ੍ਹਨੀ, ਫਿਰ ਉਹਨਾਂ ਨੇ ਸੌਂ ਜਾਣਾ। ਤੇ ਕਹਿੰਦੇ ਇੱਕ ਦਿਨ ਅਸੀਂ ਨਾ ਅਚਾਨਕ ਬੈਠੇ ਤੇ ਇੱਦਾਂ ਗੱਲਾਂ ਬਾਤਾਂ ਚੱਲੀਆਂ ਤੇ ਮੈਂ ਨਾ ਉਹਨਾਂ ਨੂੰ ਪੁੱਛਿਆ, ਕਿਉਂਕਿ ਹੁਣ ਜਿਹੜਾ ਨਿਤਨੇਮੀ ਅਭਿਆਸੀ ਹੋਵੇ ਨਾ ਸਿੰਘ, ਉਹਦੇ ਮੂੰਹੋਂ ਕਈ ਵਾਰੀ ਮਹਾਰਾਜ ਬਚਨ ਕਢਾ ਦਿੰਦੇ। ਕਹਿੰਦੇ ਭੈਣ ਕਹਿੰਦੀ ਮੈਂ ਆਪਣੇ ਘਰ ਵਾਲੇ ਨਾਲ ਗੱਲਾਂ ਕਰਦੀ ਸਾਂ ਇੱਦਾਂ ਵੀ ਕੀ ਕਰੀਏ, ਵੀ ਉਹਦਾ ਆਪਣੇ ਮੇਰੇ ਭਰਾ ਦਾ ਮੈਨੂੰ ਫਿਕਰ ਰਹਿੰਦੀ। ਤੇ ਕਹਿੰਦੇ ਮੇਰਾ ਘਰ ਵਾਲਾ ਕਹਿਣ ਲੱਗਾ ਵੀ ਤੁਸੀਂ ਤੇ ਪਾਗਲ ਜੇ, ਥਾਂ ਥਾਂ ਟੱਕਰਾਂ ਫੇਰ ਮਾਰਦੇ ਫਿਰਦੇ ਜੇ, ਆਪਣੇ ਭਰਾ ਨੂੰ ਕਹਿ ਸ਼ਹੀਦਾਂ ਸਾਹਿਬ ਜਾ ਕੇ ਸੇਵਾ ਕਰੇ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਅਨੋਖ ਸਿੰਘ ਸਾਹਿਬ ਦੇ ਘਰ ਜਾ ਕੇ ਸੇਵਾ ਕਰੇ ਸਵਾ ਸਵਾ ਮਹੀਨਾ, ਮਹਾਰਾਜ ਕਿਰਪਾ ਕਰਨਗੇ। ਤੇ ਖਾਲਸਾ ਜੀ ਬਚਨ ਮੂੰਹੋਂ ਸਿੰਘ ਦੇ ਨਿਕਲ ਆਇਆ। ਤੇ ਭੈਣ ਕਹਿੰਦੀ ਵੀ ਮੈਂ ਨਾ ਆਪਣੇ ਘਰ ਵਾਲੇ ਦੇ ਮੂੰਹੋਂ ਇਹ ਬਚਨ ਸੁਣ ਕੇ ਆਪਣੇ ਭਰਾ ਨੂੰ ਕਿਹਾ ਵੀ ਤੂੰ ਸ਼ਹੀਦਾਂ ਸਾਹਿਬ ਜਾਣਾ। ਉਹ ਕਹਿੰਦਾ ਮੈਂ ਕਿਤੇ ਨਹੀਂ ਜਾਣਾ, ਵੀ ਮੈਂ ਆਪਣੀ ਜ਼ਿੰਦਗੀ ਤੋਂ ਅੱਕਿਆ, ਮੈਂ ਕਿਤੇ ਨਹੀਂ ਜਾਣਾ। ਤੇ ਖਾਲਸਾ ਜੀ ਬੜਾ ਉਹਨੂੰ ਕੋਸ਼ਿਸ਼ਾਂ ਕਰਕੇ ਮਨਾਇਆ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਉਹ ਜਾਣਾ ਸ਼ੁਰੂ ਹੋਇਆ, ਚੁਪਹਿਰਿਆਂ ਦੀ ਹਾਜ਼ਰੀ ਭਰਨ ਲੱਗ ਪਿਆ। ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਦੀ ਰਹਿਮਤ ਵਰਤੀ, ਸਵਾ ਸਵਾ ਮਹੀਨਾ ਸਵਾ ਮਹੀਨਾ ਉਹਨੇ ਸ਼ਹੀਦਾਂ ਸਾਹਿਬ ਹਾਜ਼ਰੀ ਭਰੀ ਤੇ ਸਵਾ ਮਹੀਨਾ ਹੀ ਨਾਲ ਖਾਲਸਾ ਜੀ ਬਾਬਾ ਨੋਹ ਸਿੰਘ ਸਾਹਿਬ ਦੇ ਸਮਾਧੇ ਤੇ ਜਿਹੜੀ ਹਾਜ਼ਰੀ ਭਰੀ।
ਜਾਣਾ ਉਹਨੇ ਰੋਜ਼ ਮੱਥਾ ਟੇਕ ਕੇ ਆਉਣਾ, ਐਤਵਾਰ ਖਾਲਸਾ ਜੀ ਚੁਪਹਿਰਾ ਕੱਟਣਾ। ਮਹਾਰਾਜ ਦੀ ਕਿਰਪਾ ਵਰਤੀ, ਸਵਾ ਮਹੀਨਾ ਉਹਨੇ ਸੇਵਾ ਸ਼ਹੀਦਾਂ ਦੇ ਦਰ ਤੇ ਕੀਤੀ ਤੇ ਸੇਵਾ ਸੰਪੂਰਨ ਹੋਣ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਮਿਹਰ ਕਰਨੀ ਸੀ, ਕਿਰਪਾ ਕਰਨੀ ਸੀ ਸਤਿਗੁਰਾਂ ਨੇ, ਇੱਕ ਰਿਸ਼ਤਾ ਖਾਲਸਾ ਜੀ ਆਪਣੇ ਆਪ ਘਰੇ ਚੱਲ ਕੇ ਆ ਗਿਆ। ਤੇ ਰਿਸ਼ਤਾ ਕੀ ਆਇਆ ਕਿ ਇੱਕ ਜਿਹੜੀ ਕੁੜੀ ਸੀ ਖਾਲਸਾ ਜੀ, ਉਹ ਸਹੁਰੇ ਪਰਿਵਾਰ ਦੇ ਸਾਰੇ ਜੀ ਜਿਹੜੇ ਮਰ ਗਏ ਸੀ ਉਹਦੇ, ਨਾ ਉਹ ਵਿਚਾਰੀ ਨਾ ਕੋਈ ਗਲਤ ਹੋਇਆ ਸੀ ਨਾ ਕੋਈ, ਜਾਂ ਕਈ ਹੁੰਦੀਆਂ ਨਾ ਛੱਡ ਕੇ ਆ ਜਾਂਦੀਆਂ। ਉਹਦਾ ਇੱਕ ਬੱਚਾ ਸੀ ਖਾਲਸਾ ਜੀ, ਉਹ ਨੌ ਕੁ ਮਹੀਨੇ ਦਾ, ਦਸ ਮਹੀਨੇ ਦਾ ਸੀ। ਤੇ ਉਹ ਉਹਦਾ ਪਰਿਵਾਰ, ਉਹਦਾ ਘਰ ਵਾਲਾ, ਉਹਦੀ ਸੱਸ ਤੇ ਉਹਦਾ ਸਹੁਰਾ, ਉਹ ਗੱਡੀ ਦੇ ਕਿਤੇ ਜਾਂਦੇ ਸੀ ਖਾਲਸਾ ਜੀ, ਐਕਸੀਡੈਂਟ ਹੋ ਗਿਆ ਤੇ ਉਹ ਪੂਰੇ ਹੋ ਗਏ ਸੀ। ਤੇ ਕਿਸੇ ਨੇ ਫਿਰ ਗਾਂਹ ਦੀ ਗਾਂਹ ਦੱਸ ਪਾਈ ਸੀ ਵੀ ਇੱਦਾਂ ਇੱਕ ਧੀ ਹੈ, ਉਹਦਾ ਦਸ ਕੁ ਮਹੀਨੇ ਦਾ ਬੱਚਾ, ਤੇ ਜੇ ਤੁਸੀਂ ਉੱਥੇ ਵਿਆਹ ਕਰ ਲਓ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਜਦੋਂ ਅਸੀਂ ਉਹਨੂੰ ਵੇਖਿਆ ਨਾ, ਉਹ ਜਿਹੜੀ ਸਾਡੀ ਭਾਬੀ ਬਣੀ ਉਹ ਧੀ ਨੂੰ, ਤੇ ਕਹਿੰਦੇ ਬੜਾ ਉਹਦਾ ਸ਼ਾਂਤ ਸੁਭਾਅ ਤੇ ਮਹਾਰਾਜ ਦੀ ਕਿਰਪਾ ਨਾਲ ਬਾਣੀ ਪੜ੍ਹਨ ਵਾਲੀ, ਅੰਮ੍ਰਿਤਧਾਰੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਖਾਲਸਾ ਜੀ, ਉਹਨਾਂ ਦੇ ਪਰਿਵਾਰ ਨੇ ਇਹੋ ਹੀ ਡਿਮਾਂਡ ਰੱਖੀ ਸੀ ਵੀ ਅਸੀਂ ਵਿਆਹ ਜ਼ਰੂਰ ਕਰ ਦੇਵਾਂਗੇ ਪਰ ਬੱਚਾ ਅੰਮ੍ਰਿਤਧਾਰੀ ਹੋਵੇ। ਤੇ ਮਹਾਰਾਜ ਦੀ ਕਿਰਪਾ ਨਾਲ ਬਾਬੇ ਦੀਪ ਸਿੰਘ ਸਾਹਿਬ ਨੇ ਐਸੀ ਕਿਰਪਾ ਮੇਰੇ ਭਰਾ ਤੇ ਕੀਤੀ, ਉਹਨੇ ਖਾਲਸਾ ਜੀ ਅੰਮ੍ਰਿਤ ਵੀ ਛਕ ਲਿਆ, ਉਹਦੇ ਨਾਲ ਉਹਦਾ ਆਨੰਦ ਕਾਰਜ ਹੋਇਆ। ਤੇ ਮਹਾਰਾਜ ਦੀ ਰਹਿਮਤ ਨਾਲ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਉਹ ਘਰ ਖਾਲਸਾ ਜੀ ਵਸ ਗਿਆ। ਤੇ ਉਹ ਜਿਹੜਾ ਬੱਚਾ ਦੋ ਸਾਲ ਦਾ, ਹੁਣ ਦੋ ਸਾਲ ਦਾ ਹੋ ਗਿਆ ਤੇ ਸਾਲ ਦੇ ਲਾਗੇ ਕਰੀਬ ਹੋ ਗਿਆ, ਉਹਨਾਂ ਦੇ ਵਿਆਹ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੋਵੇਂ ਜੀ ਜਾਂਦੇ, ਅੰਮ੍ਰਿਤ ਵੇਲੇ ਬਾਣੀ ਪੜ੍ਹਦੇ, ਸ਼ਾਮਾਂ ਨੂੰ ਬਾਣੀ ਪੜ੍ਹਦੇ, ਕੰਮਕਾਜ ਵਿੱਚ ਵੀ ਤਰੱਕੀਆਂ ਹੋ ਗਈਆਂ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਖੁਸ਼ੀ ਬਖਸ਼ ਦਿੱਤੇ ਖਾਲਸਾ ਜੀ। ਕਿੱਥੇ ਤਿੰਨ ਬੀਬੀਆਂ, ਉਹਨਾਂ ਪੰਡਤਾਂ ਦੇ ਜਿਹੜੀ ਬੋਲ ਸੀ ਜਾਂ ਕੁਝ ਕਹੇ ਕਿ ਇਹਦਾ ਕਦੇ ਵੀ ਘਰ ਨਹੀਂ ਵਸ ਸਕਦਾ। ਚਲੋ ਤਿੰਨ ਕਾਰਨ ਹੋਏ, ਤਿੰਨ ਵਾਰ ਇਹੋ ਜਿਹੀ ਘਟਨਾ ਵਾਪਰੀ ਆ ਵੀ ਨਹੀਂ ਵਸਿਆ, ਪਰ ਇਹ ਨਹੀਂ ਹੁੰਦਾ ਖਾਲਸਾ ਜੀ ਕਿ ਮਹਾਰਾਜ ਦੇ ਘਰ ਜਾਈਏ ਤੇ ਉਹਨਾਂ ਦੀਆਂ ਗੱਲਾਂ ਸੱਚੀਆਂ ਹੋ ਜਾਣ। ਸਤਿਗੁਰ ਨੇ ਤੇ ਉਹਨਾਂ ਨੂੰ ਵੀ ਪੁੱਤ ਬਖਸ਼ੇ ਨੇ ਖਾਲਸਾ ਜੀ, ਜਿਨ੍ਹਾਂ ਦੇ ਕਰਮਾਂ ਵਿੱਚ ਹੀ ਕੱਖ ਨਹੀਂ ਸੀ। ਇੱਕ ਪੁੱਤ ਲੈਣ ਬੀਬੀ ਜਾਂਦੀ ਹੈ ਤੇ ਮਹਾਰਾਜ ਦੇ ਘਰੋਂ ਸੱਤਾਂ ਪੁੱਤਾਂ ਦਾ ਵਰ ਲੈ ਕੇ ਆ ਜਾਂਦੀ ਹੈ। ਇਹ ਐਸਾ ਘਰ ਹੈ। ਬਾਬੇ ਆਦਮ ਵਰਗੇ ਅੱਸੀਆਂ ਅੱਸੀਆਂ ਸਾਲਾਂ ਦੇ ਬਜ਼ੁਰਗ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਕਰਦੇ ਆ ਆਪਣੇ ਪੁੱਤ ਲੈਣ ਵਾਸਤੇ, ਤੇ ਸੰਗਦੇ ਨੇ ਕਿ ਉਮਰ ਜ਼ਿਆਦਾ ਹੋ ਗਈ, ਕਿਵੇਂ ਪੁੱਤ ਮੰਗੀਏ। ਤੇ ਮਹਾਰਾਜ ਜੀ ਨੇ ਅੰਦਰ ਦੀ ਜਾਣ ਕੇ ਆਪ ਹੀ ਬਚਨ ਕਰ ਦਿੱਤਾ ਵੀ ਭਾਈ ਆਦਮ ਸਿਆਂ, ਤੇਰੇ ਘਰੇ ਪੁੱਤ ਹੋਊਗਾ। ਇਹ ਐਸਾ ਦਰ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਖਾਲਸਾ ਜੀ, ਜਿਨ੍ਹਾਂ ਨੇ ਆਪਣੇ ਆਪੇ ਦੀ ਪਰਵਾਹ ਨਹੀਂ ਕੀਤੀ, ਇਸ ਦੇਸ਼ ਵਾਸਤੇ, ਸਿੱਖਾਂ ਵਾਸਤੇ, ਹਿੰਦੂਆਂ ਵਾਸਤੇ, ਜ਼ੁਲਮ ਨੂੰ ਖਤਮ ਕਰਨ ਵਾਸਤੇ, ਸਰਦਾਰੀਆਂ ਦੇਣ ਵਾਸਤੇ ਆਪਣੇ ਆਪੇ ਵਾਰੇ ਨੇ। ਸਾਨੂੰ ਭੁੱਲਣਾ ਨਹੀਂ ਚਾਹੀਦਾ। ਜੇ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਚੀਜ਼ਾਂ ਮਿਲ ਗਈਆਂ ਤੇ ਕਦੇ ਭੁੱਲੋ ਨਾ, ਵਿਸਾਰੋ ਨਾ, ਸ਼ਹੀਦਾਂ ਨਾਲ ਜੁੜੇ ਰਹੋ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਕੇ ਘਰੋਂ ਚੱਲਿਆ ਕਰੋ। ਖਾਲਸਾ ਜੀ ਕਦੇ ਕੰਮ ਨਹੀਂ ਜੇ ਰੁਕਦੇ।
ਤੇ ਮਹਾਰਾਜ ਕਿਰਪਾ ਵਰਤਾਉਂਦੇ ਨੇ। ਜਿਹੜਾ ਸਤਿਗੁਰਾਂ ਨੂੰ ਰੋਜ਼ ਨਿਤ ਪ੍ਰਤੀ ਯਾਦ ਕਰਦਾ, ਮਹਾਰਾਜ ਉਹ ਤੇ ਖੁਸ਼ੀ ਵੀ ਕਰਦੇ। ਜਿੱਦਾਂ ਕੋਈ ਖਾਲਸਾ ਜੀ ਕੋਈ ਸਾਧ ਹੀ ਹੋਵੇ, ਉਹਦੇ ਰੋਜ਼ ਮੱਥੇ ਲੱਗੋ ਤੇ ਉਹਦੇ ਨਾਲ ਪ੍ਰੇਮ ਬਣ ਜਾਂਦਾ। ਐਵੇਂ ਸਤਿਗੁਰਾਂ ਦੇ ਰੋਜ਼ ਦਰਸ਼ਨ ਕਰੀਏ ਨਾ ਤੇ ਸਤਿਗੁਰਾਂ ਦੀ ਆਪਾਂ ਨਜ਼ਰ ਵਿੱਚ ਆਉਂਦੇ ਆ ਤੇ ਫਿਰ ਸਾਡੇ ਤੇ ਨਜ਼ਰੋਂ ਨਜ਼ਰੀ ਨਿਹਾਲ ਮਹਾਰਾਜ ਸਾਨੂੰ ਕਰਦੇ ਆ। ਨਿਤਾ ਪ੍ਰਤੀ ਮਹਾਰਾਜ ਦੇ ਦਰਸ਼ਨ ਕਰਨ ਜਾਇਆ ਕਰੋ, ਆਪਣੀ ਉੱਥੇ ਦੁੱਖ ਤਕਲੀਫ ਦੱਸਿਆ ਕਰੋ, ਮਹਾਰਾਜ ਜ਼ਰੂਰ ਕਿਰਪਾ ਕਰਦੇ। ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ ਖਾਲਸਾ ਜੀ, ਇਹ ਹੱਡ ਬੀਤੀ ਸੀ। ਗੁਰੂ ਗਰੀਬ ਨਵਾਜ ਮਹਾਰਾਜ ਮਿਹਰਾਂ ਕਰਨ, ਸਾਨੂੰ ਸੁਮੱਤ ਆਵੇ, ਕਿਉਂਕਿ ਵਾਹਿਗੁਰੂ ਜੀ ਜੋ ਭਾਉਂਦੇ ਹਨ ਉਹੀ ਮਹਾਰਾਜ ਨੂੰ ਜੋ ਭਾਉਂਦਾ ਉਹੀ ਭਲਾ ਹੈ, ਉਹੀ ਖਾਲਸਾ ਜੀ ਵਾਹਿਗੁਰੂ ਦਾ ਭਾਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਨਾਮ ਧਿਆਈਏ, ਨਾਮ ਹੀ ਹੈ ਜਿਹੜਾ ਸੁੱਖ ਦੇਣ ਵਾਲਾ ਹੈ। ਜੋ ਤੁਧ ਭਾਵੈ ਸੋ ਭਲਾ, ਸੱਚ ਤੇਰਾ ਭਾਣਾ। ਮਹਾਰਾਜ ਜੀ ਜੋ ਤੁਹਾਨੂੰ ਭਾਉਂਦਾ ਉਹੀ ਹੋਣਾ, ਹੁਕਮ ਵਿੱਚ ਰਹੀਏ। ਦੁੱਖ ਤਕਲੀਫਾਂ ਖਾਲਸਾ ਜੀ ਹਰ ਬੰਦੇ ਤੇ ਆਉਂਦੀਆਂ, ਬਾਣੀ ਨੂੰ ਨਾ ਛੱਡੀਏ, ਸਤਿਗੁਰਾਂ ਨੂੰ ਨਾ ਵਿਸਾਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਫਿਰ ਸਾਨੂੰ ਸਭ ਕੁਝ ਪ੍ਰਾਪਤ ਹੋਵੇਗਾ। ਮਹਾਰਾਜ ਦੀਨ ਦੁਨੀ ਦੇ ਮਾਲਕ, ਸਾਰਿਆਂ ਸੁੱਖਾਂ ਦੇ ਦਾਤੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਲੱਗੇ ਰਹੀਏ। ਗੁਰਸਿੱਖੀ ਜੀਵਨ ਮੰਗੀਏ ਮਹਾਰਾਜ ਕੋਲੋਂ, ਅੰਮ੍ਰਿਤ ਵੇਲਾ ਮੰਗੀਏ। ਅੰਮ੍ਰਿਤ ਵੇਲੇ ਵਿੱਚ ਖਾਲਸਾ ਜੀ ਬੜੀ ਵੱਡੀ ਤਾਕਤ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਵਾਹਿਗੁਰੂ ਦੀ ਬਾਣੀ ਹੈ, ਜਿਸ ਮਨੁੱਖ ਦੀ ਜ਼ਿੰਦਗੀ ਵਿੱਚ ਅੰਮ੍ਰਿਤ ਵੇਲਾ ਹੈ ਖਾਲਸਾ ਜੀ, ਉਹ ਫਿਰ ਸਤਿਗੁਰਾਂ ਦਾ ਬੜਾ ਪਿਆਰਾ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਲੈਣ ਵਾਲਾ ਗੁਰਸਿੱਖ ਹੈ। ਇਸ ਕਰਕੇ ਭਾਈ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਿਆ ਕਰੀਏ, ਮਹਾਰਾਜ ਦਾ ਨਾਮ ਧਿਆਇਆ ਕਰੀਏ, ਕਿਉਂਕਿ ਜਿਹੜਾ ਗੁਰੂ ਦਾ ਨਾਮ ਹੈ ਉਹ ਜਪਣ ਦੇ ਨਾਲ ਰਸਨਾ ਪਵਿੱਤਰ ਹੁੰਦੀ ਹੈ ਖਾਲਸਾ ਜੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਉਹ ਸੋਹਣੀ ਲੱਗਦੀ ਹੈ ਰਸਨਾ ਜਿਹੜੀ ਵਾਹਿਗੁਰੂ ਜੀ ਦਾ ਨਾਮ ਜਪਦੀ ਹੈ। ਗੁਰ ਰਸਨਾ ਅੰਮ੍ਰਿਤ ਬੋਲਦੀ, ਹਰ ਨਾਮ ਸੁਹਾਵੀ। ਤੇ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਉਹ ਗੁਰੂ ਕੀ ਰਸਨਾ ਤੋਂ ਨਿਕਲੀ ਹੋਈ ਬਾਣੀ ਹੈ। ਜਦੋਂ ਅਸੀਂ ਪੜ੍ਹਦੇ ਹਾਂ ਤੇ ਖਾਲਸਾ ਜੀ ਹਿਰਦਾ ਠੰਡਾ ਹੋ ਜਾਂਦਾ, ਕਿਉਂਕਿ ਉਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪ ਹੀ ਰੱਖਣ ਵਾਲੇ, ਆਪ ਹੀ ਬਖਸ਼ਣ ਵਾਲੇ। ਸੋ ਉਹਨਾਂ ਦੇ ਚਰਨਾਂ ਵਿੱਚ ਹੀ ਅਰਦਾਸ ਕਰਦੇ ਰਹੀਏ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰਾਂ ਕਰੋ। ਹਮਰੇ ਔਗਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨ ਆਵੈ। ਤੂੰ ਗੁਣਵੰਤਾ ਹਰ ਹਰ ਦਇਆਲ, ਹਰ ਆਪੇ ਬਖਸ਼ ਲੈ ਹਰ ਭਾਵੈ। ਇਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਹਮ ਅਪਰਾਧੀ ਰਾਖੇ ਗੁਰ ਸੰਗਤੀ, ਉਪਦੇਸ਼ ਦਿਓ ਹਰ ਨਾਮ ਛਡਾਵੈ। ਮਹਾਰਾਜ ਜੀ ਕਿਰਪਾ ਕਰੋ, ਸਾਨੂੰ ਬਖਸ਼ੋ ਮਹਾਰਾਜ। ਸਤਿਗੁਰੂ ਗੁਣੀ ਨਿਧਾਨ ਹੈ, ਗੁਰ ਕਰ ਬਖਸ਼ੇ ਅਵਗਣ ਆਰੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਉਹ ਵਾਹਿਗੁਰੂ ਜੀ ਏਡਾ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ, ਨਿੰਦਕਾਂ ਨੂੰ ਵੀ ਤਾਰ ਦਿੰਦਾ, ਦੋਖੀਆਂ ਨੂੰ ਵੀ ਤਾਰ ਦਿੰਦਾ, ਬੇਮੁਖਾਂ ਨੂੰ ਵੀ ਤਾਰ ਦਿੰਦਾ। ਖਾਲਸਾ ਜੀ, ਸਤਿਗੁਰੂ ਪੂਰਾ ਵੈਦ ਹੈ, ਸਾਰਿਆਂ ਰੋਗਾਂ ਦੀ ਦਾਰੂ ਦੇਣ ਵਾਲਾ, ਦਵਾ ਦੇਣ ਵਾਲਾ ਵਾਹਿਗੁਰੂ ਹੈ। ਸੋ ਇਸ ਕਰਕੇ ਮਹਾਰਾਜ ਦੇ ਚਰਨੀ ਲੱਗੀਏ, ਸਤਿਗੁਰਾਂ ਦਾ ਨਾਮ ਧਿਆਈਏ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਗੁਰੂ ਕੇ ਚਰਨੀ ਲੱਗ ਕੇ ਨਾਮ ਧਿਆਈਏ, ਨਾਮ ਨੂੰ ਗਾਈਏ, ਮਹਾਰਾਜ ਕਿਰਪਾ ਵਰਤਾਉਣਗੇ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।